ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਨੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ।
ਬਲਬੀਰ ਸਿੰਘ ਪੰਨੂ ਵੱਲੋਂ ਫਤਿਹਗੜ੍ਹ ਚੂੜੀਆਂ 'ਚ ਲੋਕਾਂ ਦੀਆਂ ਸੁਣੀਆਂ ਗਈਆਂ ਮੁਸ਼ਕਲਾਂ, ਮੌਕੇ ਤੇ ਹੱਲ ਕੀਤੇ ਮਸਲੇ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਨਗਰ ਕੌਂਸਲ ਦਫ਼ਤਰ ਫਤਿਹਗੜ੍ਹ ਚੂੜੀਆਂ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਨੂੰ ਹੱਲ ਕਰਵਾਇਆ। ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦਫ਼ਤਰ ਪਹੁੰਚੇ ਬਲਬੀਰ ਸਿੰਘ ਪੰਨੂ ਦੇ ਨਾਲ ਕੌਂਸਲਰ ਰਜੀਵ ਸੋਨੀ, ਸ਼ਹਿਰੀ ਪ੍ਰਧਾਨ ਤੇਜਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਲੰਟੀਅਰ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਫਤਿਹਗੜ੍ਹ ਚੂੜੀਆਂ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਉਹਨਾਂ ਕੋਲ ਮਾਸਟਰ ਪਲਾਨ ਹੈ ਤੇ ਇਸ ਦੀਆਂ ਪ੍ਰਪੋਜ਼ਲਾਂ ਪੰਜਾਬ ਸਰਕਾਰ ਨੂੰ ਭੇਜੀਆਂ ਗਈਆਂ ਹਨ ਅਤੇ ਜਲਦੀ ਹੀ ਸ਼ਹਿਰ 'ਚ ਵੱਖ-ਵੱਖ ਪ੍ਰੋਜੈਕਟਾਂ ਉੱਪਰ ਕੰਮ ਸ਼ੁਰੂ ਹੋਵੇਗਾ। ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਮਜੀਠਾ ਰੋਡ ਨੂੰ ਜਲਦੀ ਹੀ ਕੰਪਲੀਟ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਮਜੀਠਾ ਰੋਡ ਜੋ ਕਿ ਅਜੇ ਅਧੂਰੀ ਬਣੀ ਹੈ, ਜਲਦੀ ਹੀ ਪੂਰੀ ਬਣ ਕੇ ਸਹੀ ਤਰੀਕੇ ਨਾਲ ਤਿਆਰ ਹੋ ਜਾਵੇਗੀ। ਜਦ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਮਨੀ ਚੋਣ ਲਈ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਵੱਖ-ਵੱਖ ਲੋਕਾਂ ਵੱਲੋਂ ਆਪ ਹੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ, ਜਦ ਕਿ ਆਮ ਆਦਮੀ ਪਾਰਟੀ ਆਪਣੇ ਵਲੰਟੀਅਰ ਅਤੇ ਪੁਰਾਣੇ ਆਗੂਆਂ ਦਾ ਪੂਰਾ ਸਤਿਕਾਰ ਕਰਦੀ ਹੈ। ਬਲਬੀਰ ਸਿੰਘ ਪੰਨੂ ਨੇ ਪੰਚਾਇਤੀ ਚੋਣਾਂ ਦੇ ਸਬੰਧ 'ਚ ਕਿਹਾ ਕਿ ਪੰਚਾਇਤੀ ਚੋਣਾਂ ਲਈ ਆਮ ਆਦਮੀ ਪਾਰਟੀ ਪਿੰਡਾਂ 'ਚ ਸਾਫ਼ ਅਕਸ ਵਾਲੇ ਉਮੀਦਵਾਰਾਂ ਨੂੰ ਖੜੇਗੀ ਅਤੇ ਸਰਪੰਚ ਬਣਾਏਗੀ। ਬਲਬੀਰ ਸਿੰਘ ਪੰਨੂ ਨੇ ਅੱਜ ਅਰਵਿੰਦ ਕੇਜਰੀਵਾਲ ਦੀ ਹੋਈ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਤੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਹ ਸੱਚਾਈ ਦੀ ਜਿੱਤ ਹੋਈ ਹੈ ਅਤੇ ਅਰਵਿੰਦ ਕੇਜਰੀਵਾਲ ਜੋ ਕਿ ਸੱਚੇ ਅਤੇ ਇਮਾਨਦਾਰ ਆਗੂ ਹਨ ਅਤੇ ਉਹਨਾਂ ਦੀ ਜ਼ਮਾਨਤ ਇੱਕ ਸੱਚ ਦੀ ਜਿੱਤ ਹੈ। ਇਸ ਮੌਕੇ ਕੌਂਸਲਰ ਰਜੀਵ ਸੋਨੀ ਨੇ ਵੀ ਗੱਲਬਾਤ ਕਰਦਿਆਂ ਕਿਹਾ ਕਿ ਬਲਬੀਰ ਸਿੰਘ ਪੰਨੂ ਦੀ ਅਗਵਾਈ 'ਚ ਫਤਿਹਗੜ੍ਹ ਚੂੜੀਆਂ ਦਾ ਵਿਕਾਸ ਹੋ ਰਿਹਾ ਹੈ ਅਤੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਬਲਬੀਰ ਸਿੰਘ ਪੰਨੂ ਕੋਈ ਕਸਰ ਨਹੀਂ ਛੱਡ ਰਹੇ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਜਿੰਨਾ ਵੀ ਮੀਡੀਆ, ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਭਰਾ, ਉਹਨਾਂ ਦਾ, ਜਿੰਨੀਆਂ ਵੀ ਸ਼ਹਿਰ ਦੀਆਂ ਮੁਸ਼ਕਲਾਂ ਸਾਂਝੇ ਤੌਰ ਤੇ ਆ ਕੇ ਦੱਸਦੇ ਨੇ ਤੇ ਉਹਨਾਂ ਦੇ ਫਿਰ ਆਸਾਨ ਤਰੀਕੇ ਨਾਲ ਅਸੀਂ ਢੰਗ ਕਰ ਆਸਾਨ ਤਰੀਕੇ ਦੇ ਨਾਲ ਉਹਨਾਂ ਦਾ ਹੱਲ ਕਰਦੇ ਹਾਂ। ਪਹਿਲਾਂ ਮੈਂ ਬੀਡੀਓ ਦਫ਼ਤਰ, ਜਿਹੜੀਆਂ ਸਾਡੇ ਬੀਡੀਓ ਬਲਾਕ ਫਤਿਹਗੜ੍ਹ ਚੂੜੀਆਂ ਦੀ ਮੁਸ਼ਕਲਾਂ ਸੀ, ਅੱਜ ਇੱਕ ਘੰਟੇ ਤਕਰੀਬਨ ਬਹਿ ਕੇ ਸੁਣੀਆਂ ਨੇ। ਔਰ ਸ਼ਹਿਰ ਦੀਆਂ ਮੁਸ਼ਕਲਾਂ ਸੀ ਕਾਫੀ। ਸ਼ਹਿਰ ਦੇ ਵਿੱਚ ਇੱਕ ਪੀ ਡਬਲਯੂ ਡੀ ਤਹਿਤ ਸਟੇਡੀਅਮ ਬਣਿਆ ਸੀ, ਤਾਂ ਮੈਨੂੰ ਸੁਣਨ ਦੇ ਵਿੱਚ ਆਇਆ ਵੀ ਕਾਫੀ ਨਜਾਇਜ਼ ਕਬਜ਼ੇ ਕੀਤੇ ਗਏ ਨੇ। ਅੱਜ ਭਰਾਵਾਂ ਦੇ ਯੋਗਦਾਨ ਦੇ ਨਾਲ ਅੱਜ ਭਰਾਵਾਂ ਦੇ ਯੋਗਦਾਨ ਦੇ ਨਾਲ ਅੱਜ ਉਹ ਸਟੇਡੀਅਮ ਦੇ ਵਿੱਚ ਸਮਾਨ ਸੁੱਟਣਾ ਸ਼ੁਰੂ ਕਰਤਾ ਹੈ।
ਥੋੜ੍ਹੀ ਉੱਚੀ। ਨਹੀਂ ਨਹੀਂ
ਇੱਟਾਂ ਵਗੈਰਾ ਉਹਦੀ ਚਾਰ ਦੀਵਾਰੀ ਕਰਾਂਗੇ। ਚਾਰ ਦੀਵਾਰੀ ਤੋਂ ਬਾਅਦ ਸਟੇਡੀਅਮ ਦੇ ਵਿੱਚ ਚੰਗੀ ਲਾਈਟਿੰਗ ਸਿਸਟਮ, ਚੰਗਾ ਟਰੈਕ, ਤਾਂ ਜੋ ਸਾਡੇ ਸ਼ਹਿਰ ਵਾਸੀਆਂ ਨੂੰ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਸੈਰ ਦੀ ਬੜੀ ਲੋੜ ਹੈ, ਸੈਰ ਕਰਨ ਦੇ ਵਿੱਚ ਇੱਕ ਸੇਫ ਜਗ੍ਹਾ 'ਤੇ ਸੇਫ ਜਗ੍ਹਾ 'ਤੇ ਰਾਤ ਦੇ ਟਾਈਮ, ਸਵੇਰ ਦੇ ਟਾਈਮ ਜਿਹੜੀ ਸੈਰ ਕਰਨ ਨੂੰ ਵਧੀਆ ਜਗ੍ਹਾ ਮਿਲ ਸਕੇ। ਸਕੂਲ ਵੈਸੇ ਜੋ ਗਰਲ ਸਕੂਲ ਸਟੇਡੀਅਮ ਵੈਸੇ ਗਰਲ ਸਕੂਲ ਨੂੰ ਸਮਰਪਿਤ ਕੀਤਾ ਜਾਊਗਾ। ਕਿਸੇ ਜ਼ਿੰਮੇਵਾਰ ਭਰਾ ਨੂੰ ਚਾਬੀ ਦੇਵਾਂਗੇ ਤਾਂ ਜੋ ਸ਼ਾਮ ਦੇ ਟਾਈਮ ਤੇ ਸਵੇਰ ਦੇ ਟਾਈਮ ਸਾਡੀ ਸ਼ਹਿਰ ਦੀ ਸੰਗਤ ਦੇ ਉਹ ਸਟੇਡੀਅਮ ਕੰਮ ਆ ਸਕੇ। ਹੋਰ ਵੀ ਕਾਫੀ ਸ਼ਹਿਰ ਦੀਆਂ ਮੁਸ਼ਕਲਾਂ ਨੇ, ਜਿਹੜੀਆਂ ਕਈ ਮੁਸ਼ਕਲਾਂ ਨਗਰ ਕੌਂਸਲ ਦੇ ਵਿੱਚ ਜਿਹੜੇ ਸਾਡੇ ਭਰਾ ਹੀ ਨੇ, ਉਹ ਵੀ ਐਮ ਸੀ ਕਿਉਂਕਿ ਸੰਗਤ ਦੇ ਚੁਣੇ ਸਨ, ਉਹਨਾਂ ਦਾ ਕਰਕੇ ਕਈ ਮੁਸ਼ਕਲਾਂ ਦਾ ਹੱਲ ਨਹੀਂ ਹੋ ਪਾਇਆ।
ਇਹਨਾਂ ਦਾ ਫੋਨ
ਕਈ ਮੁਸ਼ਕਲਾਂ ਇੱਦਾਂ ਦੀਆਂ ਨੇ ਜਿਨ੍ਹਾਂ ਦਾ ਅਸੀਂ ਮੌਕੇ 'ਤੇ ਹੱਲ ਕਰਦੇ ਨੇ ਔਰ ਕਈ ਮੁਸ਼ਕਲਾਂ ਨੋਟ ਕਰ ਲਈਆਂ ਗਈਆਂ ਨੇ। ਸ਼ਹਿਰ ਦੇ ਵਿੱਚ ਮੈਂ ਪਹਿਲੋਂ ਵੀ ਵਚਨ ਦਿੱਤਾ ਸੰਗਤ ਨੂੰ, ਸੰਗਤ ਦੀ ਸਲਾਹ ਦੇ ਨਾਲ ਹੀ ਕੰਮ ਕੀਤੇ ਜਾਣਗੇ ਔਰ ਸੰਗਤ ਦੀ ਸੰਗਤ ਦੇ ਭਲੇ ਲਈ ਕੰਮ ਕੀਤੇ ਜਾਣ, ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਊ।
ਫੋਨ ਆਉਂਦਾ ਖਿਲਾਰ ਲਈਏ। ਪੰਨੂ ਸਾਹਿਬ, ਅੱਜ ਸੁਪਰੀਮ ਕੋਰਟ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ। ਜ਼ਮਾਨਤ।
ਵੇਖੋ ਜੀ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਅਸੀਂ ਸਾਰੇ ਹੀ ਜਾਣਦੇ ਹਾਂ ਵੀ ਬੀਜੇਪੀ ਨੇ ਹਮੇਸ਼ਾ ਧੱਕਾ ਕੀਤਾ। ਚਲੋ ਪਰਮਾਤਮਾ ਦਾ ਨਾਂ ਅਸੀਂ ਸਾਰੇ ਲੈਂਦੇ ਹਾਂ, ਸ਼੍ਰੀ ਰਾਮ ਜੀ ਦਾ, ਚਲੋ ਮੰਦਿਰ ਦਾ ਕੀਤਾ, ਵਧੀਆ ਕੀਤਾ, ਲੇਕਿਨ ਉਹਦੇ ਵਿੱਚ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵੀ ਆਪਣੇ ਉੱਥੋਂ ਹੀ ਜਿੱਥੋਂ ਮੋਦੀ ਜੀ ਹੋਣਾ ਨੇ ਇਲੈਕਸ਼ਨ ਲੜੀ, ਜਿੱਥੋਂ ਉਹਨਾਂ ਦਾ ਆਪਣਾ ਗ੍ਰਹਿ ਸੀ ਪਰਵਾਨ ਵਿੱਚ ਰੈਜੀਡੈਂਸੀ ਸੀ, ਉੱਥੋਂ ਖੁਦ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਅਯੁੱਧਿਆ ਦੇ ਵਿੱਚ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਜੀ ਮੰਦਿਰ ਬਣਿਆ, ਬਹੁਤ ਵਧਾਈ ਵਾਲੀ ਗੱਲ ਹੈ। ਲੇਕਿਨ ਜਿਹੜੇ ਮੈਂ ਸੁਣਨ ਦੇ ਵਿੱਚ ਆਇਆ, ਕੋਈ ਵੇਖਣ ਦੇ ਵਿੱਚ ਆਇਆ, ਜਿਹੜੇ ਉੱਥੋਂ ਸਾਡੇ ਭਰਾ ਸੀ, ਬਿਲਕੁਲ ਜਿਹੜੇ ਭਗਤੀ ਕਰਨ ਵਾਲੇ ਭਰਾ ਸੀ, ਉਹਨਾਂ ਨੂੰ ਇਗਨੋਰ ਕੀਤਾ ਗਿਆ। ਅਸੀਂ ਰਾਜਨੀਤੀ ਦੇ ਵਿੱਚ ਕਦੀ ਵੀ, ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਸਮਝਦਾ ਵੀ ਰਾਜਨੀਤੀ ਦੇ ਵਿੱਚ ਕਦੀ ਵੀ ਅਸੀਂ ਗੁਰੂ ਘਰ ਨੂੰ ਰਾਜਨੀਤੀ ਦੇ ਨਾਲ ਨਹੀਂ ਜੋੜਨਾ ਚਾਹੀਦਾ। ਰਾਜਨੀਤੀ ਗੁਰੂ ਘਰ ਤੋਂ ਅਲੱਗ ਹੋ ਕੇ ਕਰਨੀ ਚਾਹੀਦੀ ਹੈ। ਕਈ ਭਰਾਵਾਂ ਨਾਲ ਮੇਰੀ ਮੇਰਾ ਕਿਉਂਕਿ ਸਾਂਝ ਹੈ, ਆਰਮੀ ਦੇ ਵਿੱਚ ਰਹਿਣ ਦੇ ਕਈ ਸਟੇਟਾਂ ਦੇ ਵਿੱਚ ਵੀ ਸਾਂਝ ਹੈ, ਉੱਥੇ ਮੇਰੀ ਕਈ ਭਰਾਵਾਂ ਨਾਲ ਫੋਨ 'ਤੇ ਵੀ ਗੱਲ ਹੋਈ ਅਤੇ ਕਈ ਭਰਾ ਨਾਰਾਜ਼ਗੀ ਇਸ ਚੀਜ਼ ਦੀ ਜਤਾਉਂਦੇ ਸੀ ਵੀ ਉਹਨਾਂ ਨੂੰ ਇਗਨੋਰ ਕਰਕੇ ਜਿਹੜੇ ਸਹੀ ਸ਼ਰਧਾ ਭਾਵਨਾ ਦੇ ਨਾਲ ਸਾਡੇ ਭਰਾ ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਇਗਨੋਰ ਕੀਤਾ ਗਿਆ।
ਪੰਨੂ ਸਾਹਿਬ, ਮਜੀਠਾ ਰੋਡ ਦੀ ਸੜਕ ਜਿਹੜੀ ਨਵੀਂ ਬਣੀ ਸੀ, ਉਹ ਟੁੱਟਣੀ ਸ਼ੁਰੂ ਹੋ ਗਈ ਮਹੀਨੇ ਬਾਅਦ ਹੀ।
ਨਹੀਂ, ਉਹਦੇ ਵਿੱਚ ਜੇ ਮੈਨੂੰ ਲੱਗਦਾ ਕੰਮ ਹੋਣਾ, ਜੇ ਕੋਈ ਇਹੋ ਜਿਹੀ ਗੱਲ ਨਹੀਂ ਜੇ ਬਣਨੀ ਅਜੇ ਉਹ ਪਰਤਾਂ ਨਹੀਂ, ਉਹਦੇ ਵਿੱਚ ਅਜੇ ਕੰਮ ਹੋਣਾ, ਇਹੋ ਜਿਹੀ ਗੱਲ ਨਹੀਂ ਕੋਈ ਵੀ ਹੋਊਗੀ ਸੜਕਾਂ ਦੀ।
ਉਹ ਵਿੱਚੋਂ ਨਾ ਉਹ ਵਿੱਚੋਂ ਛੱਡ ਵੀ ਗਏ।
ਤੁਹਾਨੂੰ ਮੈਂ ਇੱਕ ਚੀਜ਼ ਦੀ ਸਭ ਤੋਂ ਪਹਿਲਾਂ ਵਧਾਈ ਦਿੰਦਾ ਕਿ ਜਿਹੜੀ ਵੀ ਸੜਕ ਬਣੂਗੀ, ਜਿਹੜਾ ਟੈਂਡਰਕਾਰ ਹੋਊਗਾ, ਟੈਂਡਰਕਾਰ ਨੂੰ ਪੰਜ ਸਾਲ ਦੀ ਜ਼ਿੰਮੇਵਾਰੀ ਦਿੱਤੀ ਜਾਊ। ਟੁੱਟ ਭੱਜ ਜਿਹੜੀ ਸਾਰੀ ਉਹਨੂੰ ਕਰਨੀ ਪਊਗੀ, ਉਹ ਟੈਂਡਰ ਦੇ ਵਿੱਚ ਲਿਖਿਆ ਜਾਊਗਾ। ਪੰਜ ਸਾਲ ਦੀ ਉਹਦੀ ਖੱਡੇ ਦੀ ਜੋ ਵੀ ਨੁਕਸਾਨ ਹੋਊਗਾ ਸੜਕ ਦਾ, ਉਹਦੀ ਜ਼ਿੰਮੇਵਾਰੀ ਹੋਊਗੀ। ਇੱਦਾਂ ਦਾ ਕੋਈ ਕੰਮ ਨਹੀਂ ਹੋਊਗਾ। ਮਜੀਠਾ ਰੋਡ ਦੀ ਸੜਕ ਦੀ ਅਜੇ ਕੰਪਲੀਟ ਨਹੀਂ ਹੋਇਆ, ਉਹਦੇ ਮੈਨੂੰ ਲੱਗਦਾ ਜੇ ਇੱਕ ਦੋ ਵਾਰੀ ਮਟੀਰੀਅਲ ਹੋਰ ਪੈਣਾ ਹੈ, ਅਜੇ ਕੰਪਲੀਟ ਨਹੀਂ ਹੋਇਆ।
ਫਤਿਹਗੜ੍ਹ ਚੂੜੀਆਂ ਤੁਹਾਡੇ ਲਈ ਕੋਈ ਮਾਸਟਰ ਪਲਾਨ ਹੈਗਾ ਜੀ?
ਫਤਿਹਗੜ੍ਹ ਚੂੜੀਆਂ ਵਾਸਤੇ ਵੇਖੋ, ਮੈਂ ਪਹਿਲਾਂ ਵੀ ਵਾਅਦੇ ਕੀਤੇ ਨੇ ਵੀ ਫਤਿਹਗੜ੍ਹ ਚੂੜੀਆਂ ਨੂੰ ਸਭ ਤੋਂ ਪਹਿਲਾਂ ਤੇ ਇੱਕ ਸੋਹਣਾ ਸ਼ਹਿਰ ਮੈਂ ਵਚਨ ਦਿੱਤਾ ਹੈ ਫਤਿਹਗੜ੍ਹ ਚੂੜੀਆਂ ਨੂੰ, ਲਾਈਟ ਸਿਸਟਮ ਵਧੀਆ, ਸੀਸੀਟੀਵੀ ਕੈਮਰੇ ਔਰ ਬੱਸ ਸਟੈਂਡ ਦਾ ਮੈਂ ਥੋੜ੍ਹੇ ਸਮੇਂ ਤੱਕ ਪੇਮੈਂਟ ਹੋ ਜਾਣੀ ਹੈ। ਥੋੜ੍ਹੇ ਸਮੇਂ ਤੱਕ ਬੱਸ ਸਟੈਂਡ ਦਾ ਕੋਈ ਮੈਪ ਬਣਿਆ ਹੈ, ਬੱਸ ਸਟੈਂਡ ਦਾ ਨਕਸ਼ੇ ਨੂੰ ਤਿਆਰ ਕਰਨ ਜਾ ਰਹੇ, ਬੱਸ ਸਟੈਂਡ ਨੂੰ ਸ਼ੁਰੂ ਕਰਨ ਜਾ ਰਹੇ। ਔਰ ਹੋਰ ਵੀ ਫਤਿਹਗੜ੍ਹ ਚੂੜੀਆਂ ਦੀ ਇੱਕ ਸੀਵਰੇਜ ਦੀ ਬੜੀ ਵੱਡੀ ਕਮੀ ਹੈ। ਫਤਿਹਗੜ੍ਹ ਚੂੜੀਆਂ ਦੇ ਸੀਵਰੇਜ ਦੀ ਮੈਂ ਇਲੈਕਸ਼ਨ ਦਾ ਕਰਕੇ ਥੋੜ੍ਹਾ ਵਿੱਚੋਂ ਕੰਮ ਡਿਲੇ ਹੋ ਗਿਆ ਸੀ, ਸੀਵਰੇਜ ਦੀ ਡਿਮਾਂਡ ਭੇਜੀ ਹੈ। ਫਤਿਹਗੜ੍ਹ ਚੂੜੀਆਂ ਨੂੰ ਪੀਣ ਵਾਲੇ ਪਾਣੀ ਦੀ ਕਮੀ ਸੀ, ਉਹ ਕੰਮ ਚੱਲ ਰਿਹਾ। ਹੋਰ ਜੋ ਜੋ ਸੰਗਤ ਦੀ ਡਿਮਾਂਡ ਹੋਊਗੀ, ਸੰਗਤ ਦੀ ਸਲਾਹ ਦੇ ਨਾਲ, ਮੈਂ ਆਪਣੀ ਮਰਜ਼ੀ ਦੇ ਨਾਲ ਕੋਈ ਨਹੀਂ ਥੋਪੂੰਗਾ, ਜੋ ਸੰਗਤ ਦੀ ਡਿਮਾਂਡ ਹੋਊਗੀ ਸੰਗਤ ਦੀ ਸਲਾਹ ਦੇ ਨਾਲ ਕੰਮ ਕੀਤਾ।
ਪੰਨੂ ਸਾਹਿਬ, ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਪੰਚਾਇਤੀ ਚੋਣਾਂ ਦੇ ਵਿੱਚ ਤਕਰੀਬਨ ਇੱਕ ਸੌ ਨੱਬੇ ਪੰਚਾਇਤਾਂ ਨੇ, ਵਧੀਆ ਨੇ। ਅਸੀਂ ਆਪਣੇ ਜਿਹੜੇ ਭਰਾ ਨੇ ਸੰਗਤ ਤੋਂ, ਮੈਂ ਪਿੰਡਾਂ ਤੋਂ ਜਾ ਰਿਹਾ, ਇੱਕ ਦਿਨ ਦੇ ਵਿੱਚ ਮੈਂ ਪੰਜਾਂ ਸੱਤਾਂ ਪਿੰਡਾਂ ਦਾ ਦੌਰਾ ਕਰ ਰਿਹਾ, ਉਹ ਸੰਗਤ ਦੀ ਸਲਾਹ ਲੈ ਰਿਹਾ। ਜੋ ਸੰਗਤ ਦੀ ਸਲਾਹ ਦੇ ਨਾਲ ਬੰਦਾ ਪੰਚਾਇਤੀ ਚੋਣਾਂ ਦੇ ਵਿੱਚ ਅੱਗੇ ਲਿਆਂਦਾ ਜਾਵੇਗਾ, ਉਹਨੂੰ ਬੜੇ ਆਰਾਮ ਦੇ ਨਾਲ, ਕੋਈ ਗੱਲ ਨਹੀਂ ਹੋਊਗੀ, ਬੜੇ ਆਰਾਮ ਦੇ ਨਾਲ ਵਧੀਆ ਤਰੀਕੇ ਦੇ ਨਾਲ ਸਰਪੰਚ ਬਣੇਗਾ।
ਪੰਨੂ ਸਾਹਿਬ, ਅ, ਡੇਰਾ ਬਾਬਾ ਨਾਨਕ ਹਲਕੇ ਦੇ ਫਤਿਹਗੜ੍ਹ ਚੂੜੀਆਂ ਜਾਂ ਆਮ ਹੀ ਚਰਚਾ ਛਿੜਦੀ, ਬਾਹਰੋਂ ਜ- ਉਮੀਦਵਾਰ ਨੂੰ ਲਿਆ ਕੇ ਜਿਹੜੀ ਟਿਕਟ ਦਿੱਤੀ ਜਾ ਰਹੀ, ਉਹ ਕੀ ਹੈ ਸਾਰਾ ਜੀ?
ਨਹੀਂ ਨਹੀਂ ਜੀ, ਇਹੋ ਜਿਹੀ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ, ਉਹ ਐਵੇਂ ਆਪ ਹੀ ਕੋਈ ਹਵਾ ਫੇਕ ਹੀ ਬਣਾਈ ਜਾਂਦੇ ਨੇ। ਮੈਨੂੰ ਲੱਗਦਾ ਕਈ ਕੋਈ ਦੂਜੀਆਂ ਪਾਰਟੀਆਂ ਵਾਲੇ ਆਪ ਹੀ ਆਪਣੇ ਚਹੇਤਿਆਂ ਤੋਂ ਕਰਾਈ ਜਾਂਦੇ ਨੇ, ਉਹ ਐਵੇਂ ਫੇਕ ਹੀ ਗੱਲਾਂ। ਵੇਖੋ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਜੋ ਵੀ ਹੋਊਗਾ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਅੱਗੇ ਲਿਆਂਦਾ ਜਾਊ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਬਲਬੀਰ ਸਿੰਘ ਪੰਨੂ, ਸਾਡੇ ਹਲਕਾ ਇੰਚਾਰਜ ਅਤੇ ਚੇਅਰਮੈਨ ਪਨਸਪ, ਉਹਨਾਂ ਦਾ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਵਿੱਚ ਆਉਣ ਤੇ ਜੀ ਆਇਆਂ ਨੂੰ ਕਹਿਣਾ, ਕਿਉਂਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇੱਕ ਪ੍ਰੋਗਰਾਮ ਉਲੀਕਿਆ ਕਿ ਹਰ ਹਫ਼ਤੇ ਦੇ ਵਿੱਚ ਇੱਕ ਦਿਨ ਉਹ ਪੰਨੂ ਸਾਹਿਬ ਸ਼ਹਿਰ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਨੂੰ ਦਿਆ ਕਰਨਗੇ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਲੋਕਾਂ ਦੇ ਜਿਹੜੇ ਸਾਂਝੇ ਮਸਲੇ ਨੇ ਜਾਂ ਉਹਨਾਂ ਦੇ ਕੋਈ ਨਿੱਜੀ ਕੰਮ ਨੇ, ਹਰ ਮਿਲਣੀ ਤਹਿਤ ਉਹ ਆਣ ਕੇ ਪੰਨੂ ਸਾਹਿਬ ਨੂੰ ਦੱਸਣ, ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕਰਵਾਵਾਂਗੇ ਪੰਨੂ ਸਾਹਿਬ ਕੋਲੋਂ। ਤੇ ਪੰਨੂ ਸਾਹਿਬ ਨੇ ਸ਼ਹਿਰ ਵਾਸਤੇ ਇੱਕ ਬਹੁਤ ਵੱਡਾ ਮਾਸਟਰ ਪਲਾਨ ਸੋਚਿਆ ਹੋਇਆ, ਆਉਣ ਵਾਲੇ ਇੱਕ ਸਾਲ ਦੇ ਅੰਦਰ ਤੁਹਾਨੂੰ ਇਸ ਦੇ ਨਤੀਜੇ ਸਾਹਮਣੇ ਆਉਣਗੇ। ਤੇ ਬਾਕੀ ਪੰਨੂ ਸਾਹਿਬ ਨੇ ਜਿਹੜੀ ਡਿਵੈਲਪਮੈਂਟ ਦੀ ਗੱਲ ਕੀਤੀ ਆ, ਉਹ ਇਹਨਾਂ ਨੇ ਜੋ ਸਟੇਜਾਂ ਦੇ ਉੱਤੇ ਬੋਲਿਆ ਸੀ, ਸਾਨੂੰ ਇਹਨਾਂ ਦੇ ਉੱਤੇ ਪੂਰਾ ਮਾਣ ਅਤੇ ਯਕੀਨ ਆ ਕਿ ਆਪਣੀ ਕਰਨੀ ਅਤੇ ਕਹਿਣੀ ਦੇ ਪੂਰੇ ਨੇ ਪੰਨੂ ਸਾਹਿਬ। ਆਉਣ ਵਾਲੇ ਸਮੇਂ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਨੂੰ ਸਾਫ਼ ਦੇਖਣ ਨੂੰ ਕੰਧ ਦੇ ਉੱਤੇ ਲਿਖਿਆ ਹੋਇਆ ਮਿਲੇਗਾ ਕਿ ਫਤਿਹਗੜ੍ਹ ਚੂੜੀਆਂ ਦਾ ਵਿਕਾਸ ਆਮ ਆਦਮੀ ਪਾਰਟੀ ਦੀ ਰਹਿਨੁਮਾਈ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਵੱਲੋਂ ਕਿਸ ਤਰੀਕੇ ਨਾਲ ਕਰਵਾਇਆ ਜਾ ਰਿਹਾ। ਇੱਕ ਗੱਲ ਪੰਨੂ ਸਾਹਿਬ ਕਹਿਣੀ ਭੁੱਲ ਗਏ ਸਨ, ਸਟਰੀਟ ਲਾਈਟ ਦਾ ਬੜਾ ਤਗੜਾ ਸਮੱਸਿਆ ਸੀ, ਉਹਦਾ ਵੀ ਟੈਂਡਰ ਪੰਨੂ ਸਾਹਿਬ ਨੇ ਕਰਵਾਤਾ ਵਾ। ਤੇਰਾਂ ਲੱਖ ਰੁਪਏ ਦੀ ਸਟਰੀਟ ਲਾਈਟ ਥੋੜ੍ਹੇ ਦਿਨਾਂ ਵਿੱਚ ਫਤਿਹਗੜ੍ਹ ਚੂੜੀਆਂ ਜਗਮਗਾਏਗਾ।